ਹਾਂਜੀ, ਕੀ ਨਾਮ ਭਾਈ ਆਪਣਾ?
ਆਪਣਾ ਸਾਹਿਬ ਤਜਿੰਦਰ ਸਿੰਘ ਆ।
ਹਾਂਜੀ?
ਤਜਿੰਦਰ ਸਿੰਘ।
ਤਜਿੰਦਰ ਸਿੰਘ, ਕਿਹੜਾ ਪਿੰਡ ਜੀ?
ਇਹ ਆਪਣੇ ਮਨਸੂਰਪੁਰ ਬਡਾਲਾ ਜੀ।
ਅੱਛਾ, ਆਦਮਪੁਰ ਨੂੰ।
ਹਾਂਜੀ ਹਾਂਜੀ, ਆਦਮਪੁਰ ਥਾਣਾ ਆਦਮਪੁਰ ਲੱਗਦਾ।
ਠੀਕ, ਕੀ ਗੱਲਬਾਤ ਹੋਈ ਅੱਜ ਤੁਹਾਡੇ ਨਾਲ?
ਤੇ ਕੁਛ ਨਹੀਂ ਸਰ, ਪੋਲਿੰਗ ਏਜੰਟ ਸੀ ਮੈਂ ਮੌਕੇ ਤੇ।
ਅੱਛਾ ਜੀ।
ਠੀਕ ਆ ਜੀ, ਤਾਂ ਦੋ ਤਿੰਨ ਜਣੇ ਚਾਰ ਜਣੇ ਆਏ ਉਹ ਸ਼ਰਾਰਤੀ ਅਨਸਰ।
ਕਿਹੜੇ ਪਾਰਟੀ ਦੇ ਸੀ?
ਇਹ ਹੈਗੇ ਝਾੜੂ ਵਾਲੇ।
ਅੱਛਾ ਜੀ।
ਠੀਕ ਆ ਜੀ, ਆਮ ਆਦਮੀ ਪਾਰਟੀ ਵਾਲੇ।
ਆਮ ਆਦਮੀ ਪਾਰਟੀ ਦੇ।
ਹੂੰ।
ਤਾਂ ਇਹਨਾਂ ਨੇ ਆਉਂਦਿਆਂ ਨੇ ਪਤਾ ਨਹੀਂ ਕੀ ਖਹਿਬਾਜੀ ਇਹਨਾਂ ਦੀ ਕੀ ਨਹੀਂ ਆ, ਆਉਂਦਿਆਂ ਨੇ ਤੇਜ਼ ਧਾਰ ਹਥਿਆਰ ਨਾਲ ਇੱਥੇ ਸਿਰ 'ਚ ਮਾਰਤਾ, ਇੱਥੇ ਮਾਰਿਆ।
ਕੀ ਮਾਰਿਆ ਜੀ?
ਪਤਾ ਨਹੀਂ ਕੀ ਸੀਗਾ ਇਹਨਾਂ ਕੋਲ, ਤੇਜ਼ ਹਥਿਆਰ ਸੀਗਾ ਕੋਈ।
ਅੱਛਾ ਜੀ।
ਹਾਂਜੀ, ਤਾਂ ਕਾਫੀ ਜਾਣੀ ਕਿ ਸੱਟ ਲੱਗੀਆਂ।
ਤੇ ਮੌਕੇ ਤੇ ਤੁਹਾਡੇ ਨਾਲ ਕੌਣ ਕੌਣ ਸੀਗਾ?
ਉਹ ਸਰ ਪੁਲਿਸ ਮੁਲਾਜ਼ਮ ਸੀਗੇ, ਉਹਨਾਂ ਨੇ ਵੀ
ਪੁਲਿਸ ਵੀ ਸੀਗੀ ਉੱਥੇ।
ਅ-
ਠੇਲੀਆਂ ਬੂਟੀਆਂ ਉਤਾਰੀਆਂ, ਹੱਥੋਂ ਪਾਈ ਉਹਨਾਂ ਨੇ ਛਡਾਇਆ ਵਿੱਚ।
ਅੱਛਾ ਜੀ।
ਹਾਂਜੀ।
ਤੇ ਹੁਣ ਤੁਸੀਂ ਸਿਵਲ ਹਸਪਤਾਲ ਆਦਮਪੁਰ ਆਏ, ਕਿੰਨੇ ਟਾਂਕੇ ਲੱਗੇ ਤੁਹਾਡੇ?
ਉਹ ਡਾਕਟਰ ਸਾਹਿਬ ਨੂੰ ਪਤਾ, ਉਹ ਦੱਸ ਦੇਣਗੇ।
ਅੱਛਾ ਜੀ।
ਤਾਂ ਹਾਂਜੀ।
ਤੁਸੀਂ ਕੀ ਪ੍ਰਸ਼ਾਸਨ ਨੂੰ ਅਪੀਲ ਕਰਨਾ ਚਾਹੁੰਦੇ?
ਪ੍ਰਸ਼ਾਸਨ ਨੂੰ ਸਾਰੇ ਧੱਕਾ ਕਰ ਦਿੰਦੇ ਆ ਬਿਨਾਂ ਗੱਲ ਤੋਂ, ਜਾਂ ਸਾਰਾ ਪਿੰਡ ਸਾਰਾ ਸਾਥ ਆ, ਜਾਂ ਅਸੀਂ ਕਿਸੇ ਨਾਲ ਧੱਕਾ ਕਰਦੇ ਹੋਈਏ ਜਾਂ ਨਜਾਇਜ਼ ਕਿਸੇ ਦੀ ਵੋਟ ਪਾਉਂਦੇ ਹੋਈਏ ਤਾਂ ਤਾਂ ਕੋਈ ਕਹੇ ਸਾਰਾ ਪਿੰਡ ਨਾਲ ਆ ਦੋਨੇ, ਚਾਹੇ ਕੋਈ ਪਾਰਟੀ ਵੀ ਹੋਵੇ।
ਹੂੰ। ਮੌਕੇ ਤੇ ਜਿਹੜੇ ਪੁਲਿਸ ਮੁਲਾਜ਼ਮ ਸੀ ਉਹਨਾਂ ਨੇ ਹਟਾਇਆ ਕਿ ਨਹੀਂ?
ਹਟਾਇਆ ਹਟਾਇਆ ਉਹਨਾਂ ਨੇ, ਉਹਨਾਂ ਨੂੰ ਵੀ ਜਾਣੀ ਕਿ ਮਾਰਨ ਪਏ ਉਹ।
ਠੀਕ ਅੱਛਾ ਜੀ। ਤੇ ਉਹ ਬੰਦੇ ਕਿੱਦਾਂ ਫੜ ਹੋਏ ਜਾਂ ਕਿੱਦਾਂ ਫਰਾਰ ਆ ਹੁਣ?
ਤਾਂ ਇੱਕ ਉਹਨਾਂ ਦੇ ਵਿੱਚੋਂ ਫੜਿਆ ਗਿਆ ਹੈ, ਬਾਕੀ ਜਿਹੜੇ ਡੈਡੀ ਉਹਨਾਂ ਦੇ ਵੀ ਨਾਲ ਹੀ ਸੀਗੇ।
ਉਹਨਾਂ ਦੇ ਡੈਡੀ ਨੂੰ ਫੜਿਆ ਤਾਂ ਦੋਨੇ ਭਰਾ ਚਲੇ ਗਏ, ਦੌੜ ਗਏ।
ਅੱਛਾ ਜੀ।
ਡਰੱਗੀ ਬੰਦੇ ਆ ਉਹ, ਡਰੱਗ ਡਰੁੱਗ ਦਾ ਕਾਰੋਬਾਰ ਮੇਰਾ ਖਿਆਲ ਕਰਦੇ ਕੁਰਦੇ ਆ।
ਠੀਕ। ਕਾਹਦਾ ਕਰਦੇ?
ਡਰੱਗੀ ਡਰੁੱਗੀ ਆ ਉਹ, ਨਸ਼ੇੜੇ ਨਸ਼ੇੜੂ ਤੇ ਭੁਪਿੰਦਰ ਸਿੰਘ ਆ ਇੱਕ ਦਾ ਨਾਮ, ਹਰਜਿੰਦਰ ਸਿੰਘ ਆ, ਰਣਜੀਤ ਸਿੰਘ ਆ, ਜਸਵੰਤ ਰਾਜ।
ਅੱਛਾ ਜੀ। ਕੀ ਨਾਮ ਉਹਨਾਂ ਦਾ? ਅੱਛਾ। ਅੱਛਾ ਜੀ। ਤੁਸੀਂ ਕੁਝ ਕਹਿਣਾ ਚਾਹੁੰਦੇ ਭਾਈ?
ਬਸ ਇਹੀ ਆ ਵੀ ਆਮ ਆਦਮੀ ਪਾਰਟੀ ਧੱਕਾ ਕਰ ਰਹੀ ਆ। ਪਹਿਲਾਂ ਅਸੀਂ ਵੋਟਾਂ ਪਵਾਈਆਂ, ਕੋਈ ਵੀ ਇਦਾਂ ਦੀ ਕੋਈ ਗੱਲਬਾਤ ਨਹੀਂ ਹੋਈ। ਇੰਨਾ ਚਿਰ ਹੋ ਗਿਆ ਸਾਨੂੰ ਵੋਟਾਂ ਪਾਉਂਦੇ ਨੂੰ। ਐਤਕੀਂ ਆਮ ਆਦਮੀ ਪਾਰਟੀ ਨੇ ਧੱਕਾ ਕਰਵਾਇਆ ਹੈਗਾ। ਅਸੀਂ ਖੁਦ ਆਮ ਆਮ ਆਦਮੀ ਪਾਰਟੀ ਦੇ ਵਰਕਰ ਸੀਗੇ।
ਅੱਛਾ ਜੀ।
ਹਾਲੇ ਤੱਕ ਮੇਰੇ ਕੋਲ ਉਹਨਾਂ ਦੇ I card special ਬਣੇ ਪਏ ਆ।
ਜੀ।
ਇਹ ਇਸ ਟਾਈਮ ਉਹਨਾਂ ਨੇ, ਆਮ ਆਦਮੀ ਪਾਰਟੀ ਨੇ ਸਾਰਾ ਧੱਕਾ ਕੀਤਾ ਸਾਡੇ ਨਾਲ ਤੇ ਸਾਡੇ ਮੁੰਡੇ ਦੇ ਸਿਰ ਦੇ ਵਿੱਚ ਤੇਜ਼ ਹਥਿਆਰ ਮਾਰੇ।
ਠੀਕ। ਠੀਕ।